ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਵਿੱਚ ਸਾਬਕਾ ਸਰਪੰਚ ਤੇ ਲੱਗੇ ਸਰਕਾਰੀ ਗ੍ਰਾਂਟਾਂ ਵਿੱਚ ਹੋਈ ਵੱਡੀ ਧਾਂਦਲੀ ਕਾਰਨ ਦੇ ਆਰੋਪ। ਪਿੰਡ ਦੇ ਨਵੇਂ ਬਣੇ ਸਰਪੰਚ ਨੇ ਪਿਛਲੀ ਸਰਪੰਚ ਉੱਪਰ ਪਿੰਡ ਵਿੱਚ ਨਲਕੇ ਲਗਵਾਉਣ ਦੇ ਲਈ ਆਈ ਸਰਕਾਰੀ ਗ੍ਰਾਂਟ ਦੇ ਪੈਸੇ ਕਢਵਾਏ ਗਏ, ਪਰ ਪਿੰਡ ਦੇ ਵਿੱਚ ਇੱਕ ਵੀ ਨਲਕਾ ਨਹੀਂ ਲੱਗਿਆ। ਜਾਣਕਾਰੀ ਦਿੰਦਿਆਂ ਪਿੰਡ ਦੇ ਮੌਜੂਦਾ ਸਰਪੰਚ ਲਖਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਵਿੱਚ ਲੋਕਾਂ ਵੱਲੋਂ ਜਦੋਂ ਸਾਨੂੰ ਸਰਪੰਚ ਬਣਾਇਆ ਗਿਆ ਸੀ ਤਾਂ ਅਸੀਂ ਪੰਚਾਇਤੀ ਰਿਕਾਰਡ ਚੈੱਕ ਕੀਤਾ ਤਾਂ ਉਸ ਵਿੱਚ ਛੇ ਨਲਕੇ ਪਿੰਡ ਵਿੱਚ ਲਗਾਏ ਗਏ ਸਨ, ਪਰ ਜਦੋਂ ਅਸੀਂ ਗਰਾਊਂਡ ਲੈਵਲ ਤੇ ਪਿੰਡ ਵਿੱਚ ਚਾਰੇ ਪਾਸੇ ਚੈੱਕ ਕੀਤਾ ਤਾਂ ਇੱਕ ਵੀ ਨਲਕਾ ਦਿਖਾਈ ਨਹੀਂ ਦਿੱਤਾ, ਜਦ ਕਿ ਹਰ ਨਲਕੇ ਦੀ ਕੀਮਤ ਸਤੱਤਰ ਹਜ਼ਾਰ ਰੁਪਏ ਚੈੱਕ ਰਾਹੀਂ ਰਕਮ ਕਢਵਾਈ ਗਈ ਹੈ। ਉਹਨਾਂ ਨੇ ਦੱਸਿਆ ਕਿ ਇੱਕ ਪਿੰਡ ਦੇ ਐਂਟਰੀ ਪੁਆਇੰਟ ਤੇ ਯੂਥ ਕਲੱਬ ਵੱਲੋਂ ਇੱਕ ਨਲਕਾ ਲਗਾਇਆ ਗਿਆ ਸੀ, ਉਸ ਨੂੰ ਵੀ ਸਰਕਾਰੀ ਗ੍ਰਾਂਟ ਵਿੱਚ ਦਿਖਾ ਕੇ ਉਸ ਦੇ ਵੀ ਪੈਸੇ ਕਢਵਾ ਲਏ। ਉਹਨਾਂ ਨੇ ਕਿਹਾ ਕਿ ਇਹ ਪੰਚਾਇਤ ਵਿਭਾਗ ਵੱਲੋਂ ਸਾਨੂੰ ਦੋ ਸਾਲ ਦਾ ਰਿਕਾਰਡ ਦਿੱਤਾ ਗਿਆ ਹੈ, ਜਿਸ ਵਿੱਚ ਛੇ ਨਲਕੇ ਲਗਾਏ ਗਏ ਹਨ, ਪਰ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਵਾਸਤੇ ਕੋਈ ਵੀ ਨਲਕਾ ਨਹੀਂ ਲਗਾਇਆ ਗਿਆ। ਉਹਨਾਂ ਨੇ ਕਿਹਾ ਕਿ ਅਜੇ ਤਿੰਨ ਸਾਲ ਦਾ ਰਿਕਾਰਡ ਬਕਾਇਆ ਆਉਣਾ ਹੈ, ਉਸ ਵਿੱਚ ਪਤਾ ਲੱਗੇਗਾ ਕਿ ਪਿੰਡ ਦੇ ਵਿੱਚ ਹੋਰ ਕਿੰਨੇ ਘਪਲੇ ਕੀਤੇ ਗਏ ਹਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ, ਸਰਪੰਚ ਪਿੰਡ ਭੁੱਲੇ ਚੱਕ।
ਇਹ ਕੀ ਮਸਲਾ ਕੀ ਹੋਇਆ ਜੀ ਜਿਹੜਾ ਘਪਲਾ ਤੁਸੀਂ ਕਿਹਾ ਕਿ ਜਿਹੜਾ ਹੋਇਆ ਪਿੰਡ ਦੇ ਵਿੱਚ?
ਦੇਖੋ ਜੀ, ਮਸਲਾ ਇਦਾਂ ਵਾ ਵੀ ਇਹ ਪਹਿਲੇ ਤੇ ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਕੁਛ ਰਿਕਾਰਡ ਦਾ ਚੱਲਣ ਡਿਆ ਸੀ ਹਫੜਾ ਦਫਾ। ਹੁਣ ਇਹ ਜਦੋਂ ਰਿਕਾਰਡ ਜਿਹੜਾ ਸਾਰਾ ਚੈੱਕ ਕੀਤਾ ਗਿਆ, ਇਹਦੇ ਵਿੱਚ ਸਭ ਤੋਂ ਵੱਡਾ ਹੀ ਇੱਕ ਪਿੰਡ ਦੇ ਵਿੱਚ ਛ- ਪੰਜ ਨਲਕੇ ਤੇ ਇੱਕ ਤੇ ਇੱਕ ਛੇ ਨਲਕੇ ਆ, ਜਿਹਦੀ ਕੀਮਤ ਸਤੱਤਰ ਹਜ਼ਾਰ ਪੰਜ ਸੌ ਰੁਪਏ ਸੀ ਇੱਕ ਨਲਕੇ ਦੀ। ਉਹ ਗਰਾਊਂਡ ਦੇ ਉੱਤੇ ਨਲਕਾ ਨਹੀਂ ਕੋਈ ਅਜੇ ਤੱਕ ਕਿਤੇ ਲੱਭਿਆ ਵੀ ਉਹ ਨਲਕਾ ਜਿਹੜਾ ਵਾ ਉਹ ਲੱਗਾ ਕਿੱਥੇ ਆ। ਉਸ ਨਲਕੇ ਦੀ ਪੂਰੀ ਘੋਖ ਕਰਨ ਡਏ ਆ ਵੀ ਉਹ ਕ- ਜੇ ਪਿੰਡ ਦੇ ਵਿੱਚ ਉਹ ਨਲਕੇ ਲੱਗੇ ਆ, ਰਕਮ ਉਹਦੀ ਪੂਰੀ ਨਿਕਲੀ ਪਈ ਆ, ਚੈੱਕ ਕਰਾਈ, ਉਹ ਨਲਕੇ ਸਾਡੇ ਲੱਗੇ ਕਿੱਥੇ ਨੇ? ਇੱਕ ਨਲਕਾ ਸਾਡਾ ਜੀਟੀ ਰੋਡ ਤੋਂ ਉਤਰਦੇ ਅਸੀਂ ਲਵਾਇਆ ਸੀ ਯੂਥ ਕਲੱਬ ਨੇ, ਉਹਦੀ ਵੀ ਰਕਮ ਵਿੱਚ ਪਾ ਕੇ ਇਹਨਾਂ ਨੇ ਉਹ ਵੀ ਕੱਢ ਲਈ ਆ। ਉਹ ਕਿ ਨਲਕਾ ਚਾਰ ਚਾਰ ਪੰਜ ਪੰਜ ਸੌ ਰੁਪਈਆ ਇਹ ਮੁੰਡਿਆਂ ਨੇ ਪਾ ਕੇ ਨਲਕਾ ਆਪਣਾ ਇੱਕ ਲਵਾਇਆ ਸੀ ਪਬਲਿਕ ਵਾਸਤੇ ਵੀ ਚੱਲ ਆਉਂਦਾ ਜਾਂਦਾ ਉੱਥੇ ਪਾਣੀ ਪੀਵੇਗਾ। ਪੰਜ ਉਹ ਵਾ ਤੇ ਛੇਵਾਂ ਨਲਕਾ ਉਹ ਸ਼ੋਅ ਹੋ ਰਿਹਾ ਉਹਦੇ ਵਿੱਚ।
ਉਹ ਨਲਕਾ ਪਹਿਲਾਂ ਹੀ ਲੱਗਾ ਸੀ ਜਿਹੜਾ ਬਾਹਰ ਲੱਗਾ ਜਿਹੜਾ?
ਉਹ ਅਸੀਂ ਆਪ ਲਵਾਇਆ, ਹੁਣ ਮੁੰਡਿਆਂ ਨੇ ਲਵਾਇਆ ਸੀ ਯੂਥ ਕਲੱਬ ਨੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਤੁਸੀਂ?
ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਤੇ ਇਹੋ ਹੀ ਦੱਸਣਾ ਚਾਹੁੰਦੇ ਆ ਵੀ ਜੋ ਇਹ ਗਰਾਊਂਡ ਦੇ ਉੱਤੇ ਇੰਨਾ ਘਪਲਾ ਵੱਡਾ ਵਾ, ਇਹਦੇ ਕ- ਇਹਦਾ ਜ਼ਿੰਮੇਵਾਰ ਕੌਣ ਆ, ਸਾਨੂੰ ਤੇ ਪਤਾ ਲੱਗੇ।
ਕੀ ਲੱਗਦਾ ਕਿ ਇਹ ਪਹਿਲੇ ਸਰਪੰਚ ਵੱਲੋਂ ਜਾਂ ਜਿਹੜੇ ਆ ਕੀਤਾ ਗਿਆ ਵਾ ਰਲ ਮਿਲ ਕੇ?
ਹਾਂਜੀ,
ਪਹਿਲੀਆਂ ਸਰਕਾਰਾਂ ਵੱਲੋਂ ਕੀਤਾ ਗਿਆ ਜੀ ਮਿਲ ਕੇ?
ਇਹ ਦੇਖੋ ਜੀ, ਇਹ ਜੋ ਵੀ ਪਹਿਲੇ ਹੋਇਆ ਵਾ ਉਹਨੂੰ ਤੇ ਉਹਨੂੰ ਹੁਣ ਦੇਖ ਵਿੱਚ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਮੈਂ ਛੋਟਾ ਬ੍ਰਦਰ ਹਾਂ ਸਰਪੰਚ ਸਾਹਿਬ ਦਾ।
ਇਹ ਜਿਹੜਾ ਘਪਲਾ ਹੋਇਆ ਜੀ, ਇਹ ਕਿੱਦਾਂ ਪਤਾ ਲੱਗਾ ਤੁਹਾਨੂੰ?
ਅਸੀਂ ਰਿਕਾਰਡ ਤੇ ਪਹਿਲੇ ਦਾ ਅ, ਫਰਵਰੀ ਉਨੱਤੀ ਵੀਹ ਸੌ ਤੇਈ ਚ ਮੰਗਿਆ ਸੀ ਇਹਨਾਂ ਕੋਲ ਤੇ ਚੌਵੀ ਵੀ ਆ ਗਿਆ, ਮਿਲਿਆ ਨਹੀਂ। ਆਰ ਟੀ ਆਈ ਪਾਈ ਸੀ, ਆਰ ਟੀ ਆਈ ਦੇ ਹੁਣ ਹੁਣ ਆ ਕੇ ਮਤਲਬ ਜਿਹੜਾ ਵਾ ਕਮਿਸ਼ਨਰ ਦਫ਼ਤਰ ਤੋਂ ਚੰਡੀਗੜ੍ਹ ਤੋਂ ਜਿਹੜਾ ਵਾ ਉਹ ਐਕਸ਼ਨ ਹੋਇਆ ਵਾ। ਮੇਰੇ ਖਿਆਲ ਉਹਦੇ ਮੁਤਾਬਕ ਹੀ ਸਾਨੂੰ ਜਿਹੜਾ ਪਿਛਲਾ ਜਿਹੜਾ ਰਿਕਾਰਡ ਨਹੀਂ ਮਿਲ ਰਿਹਾ, ਉਹ ਇਹਨਾਂ ਨੇ ਤਿੰਨ ਸਾਲ ਦਾ ਦਿੱਤਾ ਸਾਨੂੰ, ਵੀਹ, ਇੱਕੀ ਤੇ ਬਾਈ, ਤਿੰਨ ਸਾਲ ਦਾ ਸਾਡੇ ਕੋਲ ਰਿਕਾਰਡ ਪਹੁੰਚਿਆ ਵਾ ਤੇ ਦੋ ਸਾਲ ਦਾ ਰਿਕਾਰਡ ਜਿਹੜਾ ਵਾ ਏ ਡੀ ਸੀ ਦੀ ਗੁਰਦਾਸਪੁਰ ਦੇ ਆਫਿਸ ਦੇ ਵਿੱਚ ਨਿਗਰਾਨ ਦੇ ਵਿੱਚ ਉਹਨਾਂ ਨੇ ਤਲਬ ਕੀਤਾ। ਉੱਥੇ ਉਹਦੀ ਆਹ ਚਿੱਠੀ ਆ ਏ ਡੀ ਸੀ ਦੇ ਦਫ਼ਤਰ ਦੀ, ਜਿਹੜਾ ਇੱਕੀ ਇਹ ਜਨਵਰੀ ਨੂੰ ਸਾਢੇ ਨੌ ਵਜੇ ਏ ਡੀ ਸੀ ਸਾਹਿਬ ਨੇ ਉੱਥੇ ਆਪਣੇ ਟੇਬਲ 'ਤੇ ਮੰਗਾਇਆ ਸੀ, ਜਿਹੜੇ ਵੀ ਉਹਦੇ ਇੰਚਾਰਜ ਉਹਨਾਂ ਤੋਂ। ਤੇ ਉਹ ਰਿਕਾਰਡ ਦੋ ਸਾਲ ਦਾ ਸਾਡੇ ਕੋਲ ਤੇਈ ਤੇ ਚੌਵੀ ਦਾ ਅਜੇ ਪਹੁੰਚਿਆ ਨਹੀਂ। ਸਾਡੇ ਕੋਲ ਛੇ ਰਜਿਸਟਰ ਆਏ ਸੀ, ਜਿਹਦੀ ਆਹ ਲਿਖਤੀ ਕਾਰਵਾਈ ਹੈਗੀ ਆ ਸਾਡੇ ਕੋਲ। ਸੋ ਉਹਦੇ ਅਸੀਂ ਘੋਖ ਕਰ ਕੀਤੀ ਹੈ ਸਾਰੀ, ਜੋ ਕੈਸ਼ ਬੁੱਕ ਦੇ ਨਾਲ ਮਤਾ, ਜੋ ਸਾਡੀ ਪ੍ਰੋਸੀਡਿੰਗ ਬੁੱਕ ਆ ਪੁਰਾਣੀ ਆਈ ਸਾਡੇ ਕੋਲ, ਉਹਦੇ ਮੁਤਾਬਕ ਤਿੰਨ ਸਾਲ ਦੇ ਵਿੱਚ ਪਿੰਡ ਨੂੰ ਇੱਕ ਕਰੋੜ ਚੁਰੰਜਾ ਲੱਖ, ਜਿਹੜਾ ਰਿਕਾਰਡ ਦੇ ਮੁਤਾਬਕ ਜਿਹੜੀ ਕੈਸ਼ ਬੁੱਕ ਆਈ ਹੈ, ਪ੍ਰੋਸੀਡਿੰਗ ਬੁੱਕ ਦੇ ਮੁਤਾਬਕ ਕੈਸ਼ ਬੁੱਕ, ਦੋਨੇ ਚੀਜ਼ਾਂ ਜਿਹੜੀਆਂ ਕੈਸ਼ ਬੁੱਕ ਦੇ ਵਿੱਚੋਂ ਜਿਹੜਾ ਜਿਹੜਾ ਪੈਸਾ ਬੈਂਕਾਂ ਵਿੱਚੋਂ ਆਊਟ ਹੋਇਆ ਵਾ, ਉਹ ਇੱਕ ਕਰੋੜ ਚੁਰੰਜਾ ਲੱਖ ਨੌ ਹਜ਼ਾਰ ਨੌ ਸੌ ਇਕਿਆਸੀ ਰੁਪਏ ਜਿਹੜੇ ਆ ਤਿੰਨ ਸਾਲ ਦੇ ਵਿੱਚ ਪ੍ਰਾਪਤ ਹੋਏ ਪਿੰਡ ਨੂੰ ਵਿਕਾਸ ਵਾਸਤੇ। ਪਰ ਇਹਦੇ ਵਿੱਚੋਂ ਕੋਈ ਦਸ ਪਰਸੈਂਟ ਜਾਂ ਵੀਹ ਪਰਸੈਂਟ ਪੈਸਾ ਹੀ ਸਾਡੇ ਹਿਸਾਬ ਨਾਲ ਵਿਕਾਸ 'ਤੇ ਲੱਗਾ, ਬਾਕੀ ਪੈਸੇ ਦਾ ਪਤਾ ਨਹੀਂ ਵੀ ਇਹ ਪੈਸਾ ਕਿੱਥੇ ਯੂਜ਼ ਹੋਇਆ। ਅਤੇ ਜਿਹਦੇ ਵਿੱਚ ਘੋਖ ਕੀਤੀ ਗਈ ਆ, ਜੋ ਸਰਪੰਚ ਸਾਹਿਬ ਨੇ ਪਹਿਲੇ ਦੱਸਤਾ ਵਾ ਕਿ ਡੂੰਘੇ ਪਾਣੀ ਵਾਲੇ ਜਿਹੜੇ ਨਲਕੇ ਆ, ਜਿਹਦੀ ਇੱਕ ਕੀਮਤ ਸਤੱਤਰ ਹਜ਼ਾਰ ਪੰਜ ਸੌ ਰੁਪਏ ਇੱਕ ਨਲਕੇ ਦੀ ਕੀਮਤ ਆ, ਔਰ ਉਹ ਪੰਜ ਨਲਕੇ ਲੱਗੇ ਆ। ਅਤੇ ਜਿਹੜੀ ਜੈ ਮਾਂ ਟਰੇਡਰ ਕੰਪਨੀ ਆ, ਕੋਈ ਪਤਾ ਨਹੀਂ ਇੱਥੇ ਸਾਨੂੰ ਤਾਂ ਲੱਭੀ ਨਹੀਂ ਕੋਈ, ਇਹ ਕਿਹੜੀ ਕੰਪਨੀ ਆ ਜਿਹਨੇ ਲਾਏ ਆ ਅਤੇ ਜਿਹਦੇ ਨਾਂ 'ਤੇ ਪੈਸਾ ਨਿਕਲ ਕੇ ਗਿਆ ਵਾ, ਹੈ ਨਾ ਜੀ। ਅਤੇ ਬਾਕੀ ਹੋਰ ਘੋਖ ਬਹੁਤ ਜ਼ਿਆਦਾ ਇਹਦੇ ਵਿੱਚੋਂ ਜਿਹੜੀਆਂ ਵਾ ਮਿਸਯੂਜ਼, ਜਿਹੜੇ ਮਤੇ ਪਾ ਕੇ ਪੈਸਾ ਕੱਢਿਆ ਗਿਆ, ਜਿਹੜਾ ਜਿਹਨਾਂ ਦਾ ਕੰਮ ਪਿੰਡ 'ਚ ਨਹੀਂ ਹੋਇਆ। ਇਹ ਸਿਰਫ ਤਿੰਨ ਸਾਲ ਦਾ ਇੱਕ ਕਰੋੜ ਚੁਰੰਜਾ ਲੱਖ। ਅਸੀਂ ਤਾਂ ਹੈਰਾਨ ਆ ਕਿ ਇੰਨਾ ਪੈਸਾ ਪਿੰਡ ਨੂੰ ਸਰਕਾਰ ਨੇ ਦਿੱਤਾ ਵਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹਨੇ ਇੰਨਾ ਪੈਸਾ ਦਿੱਤਾ ਵਾ, ਅਤੇ ਲੱਗਾ ਕਿਉਂ ਨਹੀਂ? ਸਾਡੇ ਪਿੰਡ ਦਾ ਜਿਹੜਾ ਵਿਕਾਸ ਆ ਇੰਨਾ ਮਤਲਬ ਮਾੜਾ ਵਾ ਕਿ ਜ਼ੀਰੋ ਪੁਆਇੰਟ 'ਤੇ ਖੜ੍ਹੇ ਆ, ਕੁਛ ਵੀ ਨਹੀਂ ਹੈ, ਨਾ ਨਾਲੀਆਂ ਗਲੀਆਂ ਦਾ ਬੁਰਾ ਹਾਲ ਆ, ਪਾਣੀ ਦਾ ਕੋਈ ਸੈਟਅਪ ਨਹੀਂ ਆ। ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਆ। ਅਜੇ ਤੱਕ ਲੋਕਾਂ ਦੇ ਘਰਾਂ ਦੀਆਂ ਜੋ ਮੇਨ ਸੜਕ ਗੁਰਦਾਸਪੁਰ ਤੋਂ ਆ ਰਹੀ ਹੈ, ਘਰਾਂ ਦੇ ਕੋਠੀਆਂ ਪਈਆਂ ਪਰ ਨਾਲਾ ਕੋਈ ਨਹੀਂ, ਨਾਲੀ ਕੋਈ ਨਹੀਂ ਉਹਨਾਂ ਦੇ ਘਰ ਦਾ ਪਾਣੀ ਜਿਹੜਾ ਉਹ ਸੀਵਰੇਜ ਦੀ ਕਿਸੇ ਪਾਸੇ ਨੂੰ ਜਾਣ ਦੀ। ਉਹ ਲੋਕ ਆਣ ਕੇ ਸਾਡੇ ਗਲਾਂ ਵਿੱਚ ਗੂਠ ਕੀਤਾ ਹੋਇਆ ਵਾ ਕਿ ਸਾਡੀਆਂ ਨਾਲੀਆਂ ਬਣਾਓ, ਅਜੇ ਤੱਕ ਨਾਲੀਆਂ ਨਹੀਂ ਬਣੀਆਂ। ਸੋਲਾਂ ਗਲੀਆਂ ਇੱਦਾਂ ਦੀਆਂ ਪਿੰਡ ਦੀਆਂ ਜਿਹਦੇ ਵਿੱਚ ਅਜੇ ਤੱਕ ਇੰਟਰਲੋਕ ਹੀ ਮਿੱਟੀ ਨਹੀਂ ਪਈ, ਇੰਨਾ ਉਹਨਾਂ ਦਾ ਬੁਰਾ ਹਾਲ ਆ ਵਿਚਾਰੇ ਜਿਹੜੇ ਗਰੀਬ ਤਬਕਾ ਵਾ, ਜਿਹੜਾ ਜਿਨ੍ਹਾਂ ਦੇ ਘਰ ਵਾ ਪਲਾਟ ਕੱਟੇ ਸੀ, ਉਹ ਉੱਥੇ ਉਹਨਾਂ ਨੇ ਪਾ ਘਰ 'ਤੇ ਪਾ ਲਏ ਪਰ ਉਹਨਾਂ ਦੀਆਂ ਗਲੀਆਂ ਨਹੀਂ ਬਣੀਆਂ, ਕੋਈ ਸੱਤ ਅੱਠ ਸਾਲ ਹੋ ਗਏ ਆ ਉਹਨਾਂ ਦੇ। ਅਤੇ ਉਹਨਾਂ ਦੇ ਵਿੱਚ ਵੀ ਪਲਾਟਾਂ 'ਚ ਵੀ ਏਡੀ ਵੱਡੀ ਧਾਂਦਲੀ ਆ ਕਿ ਇੱਕ ਸੌ ਚਾਲੀ ਪਲਾਟ ਕੱਟੇ ਗਏ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਿਹਦੇ ਵਿੱਚੋਂ ਜਦੋਂ ਇਨਕੁਆਇਰੀ ਹੋਈ ਤਾਂ ਨੱਬੇ ਕੈਂਸਲ ਹੋਏ ਆ, ਜੋ ਸਾਬਕਾ ਸਰਪੰਚ ਸੀਤਲ ਕੌਰ ਨੇ ਜਿਹੜੇ ਗਲਤ ਸਾਈਨਾਂ ਨਾਲ ਪਲਾਟ ਦਿੱਤੇ ਗਏ ਆ ਮੁਲਾਜ਼ਮਾਂ ਨੂੰ ਜਾਂ ਜਿਹੜੇ ਚੇਤੇ ਸੀ ਉਹਨਾਂ ਦੇ ਉਸ ਟਾਈਮ, ਜਾਂ ਹੋਰ ਜਿਨ੍ਹਾਂ ਨੂੰ ਅਥਰਾਈਜ਼ ਨਹੀਂ ਸੀ ਉਹਨਾਂ ਨੂੰ ਦੇ ਦਿੱਤੇ, ਉਹਨਾਂ ਨੇ ਵੇਚ ਕੇ ਉੱਥੋਂ ਪੈਸਾ ਵੱਟ ਕੇ ਚੱਲ ਗਏ। ਬੜੀ ਵੱਡਾ ਮਤਲਬ ਕਰਪਸ਼ਨ ਹੋਈ ਉਹਦੇ ਵਿੱਚ। ਨੱਬੇ ਪਲਾ ਪਲਾਟ ਜਿਹੜੇ ਕੈਂਸਲ ਹੋਏ ਆ ਅਤੇ ਇੱਕ ਇੱਕ ਪਲਾਟ ਦੀ ਕੀਮਤ ਤਿੰਨ ਲੱਖ ਆ, ਦੋ ਕਰੋੜ ਸੱਤਰ ਲੱਖ ਰੁਪਇਆ ਵਾ। ਅਸੀਂ ਤਾਂ ਸਰਕਾਰ ਕੋਲ ਬੇਨਤੀ ਕਰਾਂਗੇ, ਐਡਮਿਨਿਸਟ੍ਰੇਸ਼ਨ ਕੋ, ਕਿ ਉਹਦੇ ਉੱਤੇ ਕੇਸ ਜਿਹੜਾ ਵਾ ਪਾ ਕੇ ਅਤੇ ਇਹ ਰਿਕਵਰੀ ਕੀਤੀ ਜਾਵੇ, ਕਿਉਂਕਿ ਕਿਸੇ ਇੰਡੀਵਿਜੂਅਲ ਦਾ ਕੋਈ ਨੁਕਸਾਨ ਨਹੀਂ, ਉਹ ਮੋਹਤਬਾਰ ਦਾ ਜਿਹੜਾ ਜਿਹਦੀ ਅਣਗਹਿਲੀ ਦੇ ਨਾਲ ਇਹ ਪ੍ਰੋਪਰਟੀ ਨੂੰ ਡੈਮੇਜ ਕੀਤਾ ਗਿਆ, ਉਸੇ ਕੋਲੋਂ ਹੀ ਇਹ ਰਿਕਵਰੀ ਕੀਤੀ ਜਾਵੇ। ਅਤੇ
ਤੁਸੀਂ ਵੀਡੀਓ ਦੇ ਧਿਆਨ ਚ ਲਿਆਂਦਾ ਜਾਂ ਏਡੀਸੀ ਦੇ ਪਹਿਲਾਂ ਵੀ?
ਬੀ ਡੀ ਓ ਸਾਹਿਬ ਨੂੰ ਅਸੀਂ ਉਹ ਸਾਰੀ ਆਰ ਟੀ ਆਈ ਰਿਪੋਰਟ ਅਤੇ ਇਨਕੁਆਰੀ ਦੀ ਰਿਪੋਰਟ ਦੋਨੇ ਬੀ ਡੀ ਓ ਸਾਹਿਬ ਨੂੰ ਦਿਖਾਈ ਆ, ਪਰ ਬੀ ਡੀ ਓ ਸਾਹਿਬ ਅਸੀਂ ਬਾਰ-ਬਾਰ ਰਿਸ- ਆਪਾਂ ਤਾਂ ਰਿਸਪੈਕਟ ਕਰਦੇ ਹਾਂ ਕਿ ਅਫਸਰਾਂ ਦੀ ਸਾਰਿਆਂ ਦੀ। ਆਪਾਂ ਡੀ ਸੀ ਸਾਹਿਬ ਕੋਲ ਵੀ ਗਏ ਹਾਂ, ਏ ਡੀ ਸੀ ਡੀ ਕੋਲ ਵੀ ਗਏ। ਡੀ ਸੀ ਸਾਹਿਬ ਨੇ ਸਾਡੀ ਬਹੁਤ ਮਤਲਬ ਸਾਨੂੰ ਪਿਆਰ ਨਾਲ ਡੀਲ ਕਰਕੇ ਉਸੇ ਟਾਈਮ ਹੀ ਏ ਡੀ ਸੀ ਡੀ ਨੂੰ ਫੋਨ ਕੀਤਾ ਕਿ ਇਹਨਾਂ ਨੂੰ ਰਿਕਾਰਡ ਦਵਾਓ, ਹੈ ਨਾ। ਬੀ ਡੀ ਓ ਸਾਹਿਬ ਦੇ ਨੌਲੇਜ ਦੇ ਵਿੱਚ ਮੈਂ ਪਲਾਟਾਂ ਦੇ ਬਾਰੇ ਰਿਟਰਨ ਦੇ ਵਿੱਚ ਉਹਨਾਂ ਨੂੰ ਦਿਖਾ ਕੇ ਪੜ੍ਹਾ ਕੇ ਆਇਆ ਸੀ, ਪਰ ਹੈ ਨਹੀਂ ਕੋਈ ਵੀ ਸਾਡੀ ਸੁਣਵਾਈ ਹੈ ਨਹੀਂ, ਹੈ ਨਾ। ਪਿੰਡ ਹਜੇ ਤੱਕ ਕੋਈ ਕੰਮ, ਪਿੰਡ ਦਾ ਕੋਈ ਕੰਮ ਨਹੀਂ ਸਟਾਰਟ ਹੋ ਰਿਹਾ। ਅਸੀਂ ਦਫ਼ਤਰ 'ਚ ਤਿੰਨ ਚਾਰ ਵਾਰੀ ਬੀ ਡੀ ਓ ਸਾਹਿਬ ਨੂੰ ਮਿਲ ਕੇ ਆ ਚੁੱਕੇ ਹਾਂ। ਉਹ ਸੈਕਟਰੀ ਨੂੰ, ਜੇਈ ਸਾਹਿਬ ਨੂੰ ਕਹਿ ਕਹਿ ਦਿੰਦੇ ਆ ਵੀ ਉਹ ਜੇਈ ਆਏਗਾ, ਜੇਈ ਨੂੰ ਅਸੀਂ ਫੋਨ ਕਰਦੇ ਹਾਂ, ਕੋਈ ਨਹੀਂ ਆਉਂਦਾ ਪਿੰਡ ਦੇ ਵਿੱਚ। ਅੱਜ ਵੀ ਕੱਲ੍ਹ ਦਾ ਅਸੀਂ ਜੇਈ ਨੂੰ ਉਡੀਕਣ ਦੇ, ਅਜੇ ਤੱਕ ਜੇਈ ਨਹੀਂ ਪਹੁੰਚਿਆ ਸਾਡੇ ਪਿੰਡ ਵੀ ਜਿਹੜਾ ਅਸੀਂ ਕੰਮ ਸ਼ੁਰੂ ਕਰ ਸਕੀਏ।
ਕੀ ਲੱਗਦਾ ਸਰਕਾਰ ਦਾ ਦਬਾਅ ਇਹਨਾਂ ਤੇ ਜਿਹੜਾ ਕੰਮ ਨਹੀਂ ਕਰ ਰਹੇ?
ਮੇਰੇ ਖਿਆਲ 'ਚ ਕੋਈ ਨਾ ਕੋਈ ਕੋਈ ਤਾਂ ਕੋਈ ਵਿੱਚੋਂ ਨਿਕਲੇਗਾ ਕਿ ਚੱਕਰ ਕੀ ਹੈ ਕਿ ਬੀ ਡੀ ਓ ਸਾਹਿਬ ਕਿਉਂ ਨਹੀਂ ਪਿੰਡ ਵੱਲ ਧਿਆਨ ਦੇ ਰਿਹਾ। ਬੀ ਡੀ ਪੀ ਜਿਹੜਾ ਅਸੀਂ ਲੋਕਲ ਆਉਂਦੇ ਹਾਂ, ਬਲ- ਬਲਾਕ ਜਿਹੜਾ ਸਾਡਾ ਗੁਰਦਾਸਪੁਰ ਬਲਾਕ ਹੈ, ਬੀ ਡੀ ਓ ਸਾਹਿਬ ਬੜੇ ਵਧੀਆ ਇਨਸਾਨ ਆ, ਪਰ ਪਤਾ ਨਹੀਂ ਕੀ ਗੱਲ ਆ ਕਿ ਉਹ ਸਾਨੂੰ ਇਗਨੋਰ ਕਿਉਂ ਕਰ ਰਿਹਾ। ਸਾਨੂੰ ਇਹਦੇ ਮ ਸਮਝ ਨਹੀਂ ਆ ਰਹੀ ਸਾਨੂੰ। ਇਹਨਾਂ ਨੂੰ ਨੇ ਜਦੋਂ ਅਫਸਰਾਂ ਉਹਨਾਂ ਨੂੰ ਦੇਖਣਾ ਚਾਹੀਦਾ, ਪਿੰਡ ਦਾ ਹਾਲਾਤ ਦੇਖਣੇ ਚਾਹੀਦੇ ਆਣ ਕੇ ਹਨ। ਅਸੀਂ ਕਹਿ ਬੇਨਤੀ ਕਰ ਕਰ ਤੇ ਥੱਕ ਚੁੱਕੇ ਹਾਂ ਵੀ ਆਓ ਪਿੰਡ ਦੇ ਵਿੱਚ ਜੀ ਗਰਾਊਂਡ ਜ਼ੀਰੋ 'ਤੇ ਆਣ ਕੇ ਦੇਖੋ, ਤੁਹਾਨੂੰ ਸਾਰਾ ਦਿਖਾ ਦਈਏ, ਹੈ ਨਾ। ਸਾਰੀਆਂ ਲਿਖਤੀ ਦੇ ਉੱਤੇ ਸਹਿਮਤ ਨਾ ਮੰਨੋ, ਪਰ ਗਰਾਊਂਡ ਜ਼ੀਰੋ 'ਤੇ ਆਣ ਕੇ ਦੇਖੋ ਵੀ ਹੈ ਕੀ ਹੈ ਪਿੰਡ ਦੇ ਵਿੱਚ। ਵਿੱਚ ਇੱਕ ਮਤਾ ਆ ਰਿਹਾ ਜਿਹਦੇ ਵਿੱਚ ਵੀਹ ਲੱਖ ਰੁਪਇਆ ਸਰਕਾਰ ਵੱਲੋਂ ਮਨਜ਼ੂਰ ਹੋ ਕੇ ਆਇਆ ਵਾ ਪੰਚਾਇਤ ਘਰ ਬਣਾਉਣ ਬਣਾਉਣ ਵਾਸਤੇ, ਵੀ ਉਹ ਜਿਹੜਾ ਮਤਾ ਵਾ ਉਹ ਵੀਹ ਲੱਖ ਰੁਪਇਆ ਕਿੱਥੇ ਆ ਜਿਹੜਾ ਸਰਕਾਰ ਤੋਂ ਮਨਜ਼ੂਰ ਹੋ ਕੇ ਆਇਆ।
ਹੋਰ ਬਹੁਤ ਕੁਛ ਆ ਵਿੱਚ, ਪਰ ਆਪਾਂ ਟੋਟਲ ਅਜੇ ਦੋ ਸਾਲ ਦਾ ਜਿਹੜਾ ਰਿਕਾਰਡ ਬਾਕੀ ਆ ਸਾਡਾ, ਉਹ ਆ ਜਾਂਦਾ, ਉਹਨੂੰ ਵੀ ਟੋਟਲ ਕਰਕੇ, ਘੋਖ ਕਰਕੇ ਉਹਦਾ ਵੀ ਅਮਾਊਂਟ ਜਿਹੜਾ ਇਹਨੂੰ ਫਿਰ ਟੋਟਲ ਦੱਸਾਂਗੇ ਵੀ ਟੋਟਲ ਪੰਜ ਸਾਲ ਦੇ ਵਿੱਚ ਕਿੰਨੇ ਕਰੋੜ ਰੁਪਇਆ ਜਿਹੜਾ ਜਿਹੜਾ ਪਿੰਡ ਦੀ ਜਿਹੜੀ ਆ, ਹੋਰ ਪਲੱਸ ਮਨਰੇਗਾ ਕਿੰਨਾ ਪੈਸਾ ਲੱਗਾ ਵਾ, ਤਾਂ ਸਾਡਾ ਪਤਾ ਲੱਗ ਸਕੇ, ਹੈ ਨਾ। ਵੀ ਆਪਾਂ ਵੀ ਕਹਿੰਦੇ ਪਿੰਡ ਦੇ ਬਹੁਤ ਕੰਮ ਹੋਣ ਵਾਲੇ। ਸਰਕਾਰ ਨੂੰ ਬੇਨਤੀ ਹੈ, ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿ ਸਰ, ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਤੁਹਾਡੇ ਚੈਨਲ ਦੇ ਥਰੂ, ਨਿਊ ਨਿਊਜ਼ ਏਟੀਨ ਦੇ ਥਰੂ, ਆਪਾਂ ਇੱਕ ਬਹੁਤ ਵੱਡਾ ਚੈਨਲ ਹੈ ਤੁਹਾਡਾ, ਡੀ ਸੀ ਸਾਹਿਬ ਨੂੰ ਕਿ ਸਾਡੀ ਮਦਦ ਕਰੋ ਪਲੀਜ਼, ਪਿੰਡ ਵੱਲ ਸਾਡੇ ਕੋਈ ਅਫਸਰ ਨੂੰ ਲਾਓ, ਡਿਊਟੀਆਂ ਲਾਓ ਉਹਨਾਂ ਦੀਆਂ, ਉਹ ਦੇਖੇ ਆਣ ਕੇ, ਹੈ ਨਾ। ਬੀ ਡੀ ਪੀ ਓ ਨੂੰ ਤੁਸੀਂ ਕਹੋ, ਹਦਾਇਤ ਕਰੋ ਕਿ ਦੇਖੇ ਪਿੰਡ ਨੂੰ ਆਣ ਕੇ, ਅਤੇ ਪਿੰਡ ਦਾ ਹਾਲਤ ਜਿਹੜੀ ਹੈ ਬਹੁਤ ਖਰਾਬ ਆ। ਅਸੀਂ ਪਿੰਡ ਦਾ ਇਜਲਾਸ ਬੁਲਾਉਣ ਲੱਗੇ ਹਾਂ, ਉਹਦੇ ਵਿੱਚ ਪਿੰਡ ਦੇ ਸਾਰਾ ਰੱਖਾਂਗੇ, ਹੈ ਨਾ, ਸਾਰਾ ਕੁਝ, ਸਾਰਾ ਡਾਟਾ ਪਿੰਡ ਦੇ ਸਾਹਮਣੇ ਰੱਖਾਂਗੇ ਕਿ ਆਹ ਪੈਸਾ ਤੁਹਾਡੇ ਵਿਕਾਸ ਲਈ, ਕਿਉਂਕਿ ਇਹ ਟੈਕਸ ਦਾ ਪੈਸਾ, ਸਾਡੇ ਹਰ ਬੰਦੇ ਦਾ ਟੈਕਸ ਦਾ ਪੈਸਾ ਜਿਹੜਾ ਵਿਕਾਸ ਵਾਸਤੇ ਆਉਂਦਾ। ਫਿਰ ਇਹ ਜਿਹੜਾ ਟੈਕਸ ਦਾ ਸਾਡਾ ਦਿੱਤਾ ਪੈਸਾ ਸਾਡੇ ਵਿਕਾਸ 'ਤੇ ਨਹੀਂ ਲੱਗਦਾ, ਤੇ ਇਹਦੇ ਵਿੱਚ ਫਿਰ ਕਿਹਦੀ ਅਣਗਹਿਲੀ ਆ, ਇਹ ਤੇ ਸਰਕਾਰ ਜਾਂ ਕੰਸਰਨ ਅਫਸਰ ਦੱਸ ਸਕਦੇ।
ਸਾਡੇ ਗ੍ਰਾਮ ਪੰਚਾਇਤ ਭੁੱਲੇ ਚੱਕ ਦੀ ਸਰਪੰਚ ਜਿਹੜਾ ਮੌਜੂਦਾ ਨੇ ਸ਼ਿਕਾਇਤ ਕੀਤੀ ਹੈ ਵੀ ਕਰੀਬ ਡੇਢ ਕਰੋੜ ਗ੍ਰਾਂਟ ਆਈ ਹੈ, ਜਿਹਦੇ ਬਿੱਲ ਜਾਲੀ ਪਾਏ ਗਏ, ਲੇਕਿਨ ਪਿੰਡ 'ਚ ਲੱਗਾ ਕੁਛ ਨਹੀਂ, ਜਿਵੇਂ ਕਿ ਨਲਕੇ ਲਾਏ ਗਏ ਸੱਤ, ਲੇਕਿਨ ਨਲਕਾ ਉੱਥੇ ਕੋਈ ਲੱਭਦਾ ਨਹੀਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਜਿਹੜੀ ਤੁਸੀਂ ਦੱਸ ਰਿਹਾ ਜੀ, ਸਾਨੂੰ ਇਹਦੇ ਬਾਰੇ ਕੋਈ ਲਿਖਤੀ ਕੰਪਲੇਂਟ ਨਹੀਂ ਆਈ ਕਿਸੇ ਵੱਲੋਂ ਵੀ, ਔਰ ਸਾਡੇ ਕੋਲ ਜਦੋਂ ਕੰਪਲੇਂਟ ਆਊਗੀ ਵੈਰੀਫਾਈ ਕਰਕੇ ਬਿਲਕੁਲ ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ।
ਤੁਹਾਡੇ ਕੋਲ ਨਾ ਜਾਣ ਮੰਗੀ ਸੀ ਸਰ ਜਾਣਕਾਰੀ ਕੋਈ ਕਿ ਮਤਲਬ ਕੋਈ ਡਿਟੇਲ ਮੰਗੀ ਸੀ ਕੋਈ ਜਦੋਂ ਪ੍ਰਬੰਧਕ ਲੱਗਾ ਜਾਂ ਕੋਈ ਪਿੰਡ ਬਾਰੇ ਭੁੱਲੇ ਚੱਕ ਪਿੰਡ 'ਚ?
ਕਿਸ ਸੰਬੰਧ 'ਚ ਜੀ? ਨਹੀਂ ਨਹੀਂ ਨਹੀਂ, ਕੋਈ ਡਿਟੇਲ ਨਹੀਂ।
ਤੁਹਾਡੇ ਕੋਲ ਕੁਛ ਵੀ ਨਹੀਂ ਮੰਗਿਆ ਉਹਨਾਂ ਨੇ ਡਿਟੇਲ?
ਕਿੰਨਾ ਨੇ ਜੀ?
ਡਿਟੇਲ ਮੰਗੀ ਤੁਹਾਡੇ ਕੋਲ ਕਿੰਨੀਆਂ ਗ੍ਰਾਂਟਾਂ ਆਈਆਂ ਪਿਛਲੇ ਟਾਈਮ ਦੌਰ 'ਚ?
ਨਹੀਂ, ਸਾਡੇ ਕੋਲ ਨਹੀਂ ਕੋਈ ਡਿਟੇਲ ਮੰਗੀ।
ਮਤਲਬ ਜਿਹੜਾ ਘਪਲਾ ਉਹ ਸਾਰਿਆਂ ਲੱਭਣ ਡਿਆ, ਪਿੰਡ ਨਲਕਾ ਹੀ ਕੋਈ ਨਹੀਂ।
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕਿਹਾ ਆ ਕਿ ਜਿੰਨਾ ਚਿਰ ਸਰਪੰਚ ਲਿਖਤੀ ਕੰਪਲੇਂਟ ਨਹੀਂ ਦਿੰਦਾ, ਜੇ ਹੁਣ ਮੌਜੂਦਾ ਸਰਪੰਚ ਜੇ ਉਹਨੂੰ ਲੱਗਦਾ ਜੀ ਸਾਬਕਾ ਸਰਪੰਚ ਨੇ ਕੋਈ ਗਬਨ ਕੀਤਾ, ਕੁਛ ਕੀਤਾ, ਤੇ ਉਹ ਸਾਨੂੰ ਲਿਖਤੀ ਰਿਪੋਰਟ ਬੀ ਡੀ ਓ ਦਾ ਹੈਗਾ ਸੰਬੰਧਿਤ, ਡੀ ਡੀ ਪੀ ਓ, ਮੈਂ ਏ ਡੀ ਸੀ ਹੈ, ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਹੈ, ਕਿਸੇ ਨੂੰ ਲਿਖਤੀ ਕੰਪਲੇਂਟ ਦੇ ਸਕਦਾ, ਉਹ ਸ਼ਿਕਾਇਤ ਕਰੇ, ਅਸੀਂ ਪੂਰੀ ਉਹਦੀ ਪੜਤਾਲ ਕਰਾਂਗੇ।
ਤੇ ਜੇ ਕੋਈ ਸ਼ਿਕਾਇਤ ਨਾ ਹੋਏ ਤਾਂ ਫਿਰ ਘਪਲਾ ਹੋ ਜਾਏ ਤੇ ਸਰ ਉੱਤੇ ਕੋਈ ਕਾਰਵਾਈ ਨਹੀਂ ਬਣਦੀ?
ਨਹੀਂ, ਸ਼ਿਕਾਇਤ ਤੋਂ ਬਿਨਾਂ ਅਸੀਂ ਕਿਸ ਤਰ੍ਹਾਂ ਕਰਾਂਗੇ? ਸ਼ਿਕਾਇਤ ਆਏਗੀ ਤੇ ਅਸੀਂ ਉਹਨੂੰ ਘਪਲਾ ਗਿਣਾਂਗੇ ਨਾ ਜੀ।
ਅੱਛਾ, ਮਤਲਬ ਸ਼ਿਕਾਇਤ ਤੋਂ ਬਿਨਾਂ ਕੋਈ ਕਾਰਵਾਈ ਨਹੀਂ ਹੁੰਦੀ।
ਬਿਲਕੁਲ ਜੀ, ਸ਼ਿਕਾਇਤ ਉਹਨੂੰ ਦੇਣੀ ਬਣਦੀ ਆ ਨਾ ਜੀ, ਸ਼ਿਕਾਇਤ ਤਾਂ ਸਾਨੂੰ ਕੋਈ ਦਊਗਾ ਤੇ ਫੇਰ ਹੀ ਪੜਤਾਲ ਕਰਾਂਗੇ।
ਨਹੀਂ, ਵਿਭਾਗ ਆਪੇ ਜਾ ਕੇ ਕੋਈ ਜਾਂਚ ਨਹੀਂ ਕਰ ਸਕਦਾ ਸਰ?
ਕਿਹਦੀ ਜੀ?
ਜਦੋਂ
ਸਾਡੇ ਧਿਆਨ 'ਚ ਹੀ ਨਹੀਂ ਹੈਗਾ ਤੇ ਜਾਂਚ ਕੀ ਕਰਾਂਗੇ ਜੀ ਅਸੀਂ ਉਹਦੀ?
ਅਸੀਂ ਤੁਹਾਡੇ ਧਿਆਨ ਮੀਡੀਆ ਲਿਆ ਰਿਹਾ ਗੱਲ ਵੀ ਸੱਤ ਨਲਕੇ ਜਿਹੜੇ ਕਿੱਥੇ ਹੈ ਹੀ ਨਹੀਂ ਕਿਤੇ ਹਵਾ 'ਚੋਂ, ਕਹਿੰਦਾ ਨਲਕੇ ਲੱਭ ਕੇ ਖਾਓ ਤੇ ਨਾ ਪਾਓ।
ਅੱਜ ਤੁਸੀਂ ਅੱਜ ਹੀ ਲਿਆਂਦਾ ਨਾ ਧਿਆਨ 'ਚ, ਕਰ ਲੈਂਦੇ ਅਸੀਂ ਆਪਣੇ ਲੈਵਲ 'ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਹੂੰ ਹੂੰ ਠੀਕ ਹੈ।